ਪੁੱਤ ਮਾਵਾਂ ਨੂੰ ਹੁੰਦੇ ਨੇ ਇੱਕ ਸਾਰ ਬਈ, ਪੁੱਤ ਦੋ ਹੋਣ ਭਾਵੇਂ ਹੋਣ ਚਾਰ ਬਈ। ਪੁੱਤ ਮਾਵਾਂ ਨੂੰ ਹੁੰਦੇ ਨੇ ਇੱਕ ਸਾਰ ਬਈ, ਪੁੱਤ ਦੋ ਹੋਣ ਭਾਵੇਂ ਹੋਣ ਚਾਰ ਬਈ। ਸਿਰ ਦੁਖਦਾ ਹੋਵੇ ਜੇ ਵੱਡੇ ਛੋਟੇ ਦਾ, ਸਿਰ ਦੁਖਦਾ ਹੋਵੇ ਜੇ ਵੱਡੇ ਛੋਟੇ ਦਾ, ਮਾਂ ਤੋਂ ਹੁੰਦਾ ਵੀ ਸਹਾਰ ਨਾ। ਮਾਵਾਂ ਕਦੇ ਨਾ ਪੁੱਤਾਂ ਦੇ ਦੁੱਖ ਸਹਿੰਦੀਆਂ, ਪੁੱਤ ਭਾਵੇਂ ਲੈਂਦੇ ਸਾਰ ਨਾ। ਮਾਵਾਂ ਕਦੇ ਨਾ ਪੁੱਤਾਂ ਦੇ ਦੁੱਖ ਸਹਿੰਦੀਆਂ, ਪੁੱਤ ਭਾਵੇਂ ਲੈਂਦੇ ਸਾਰ ਨਾ। ਮਾਵਾਂ ਹੁੰਦੀਆਂ ਨੇ ਲੋਕੋ ਛਾਵਾਂ ਠੰਡੀਆਂ, ਸਹਿਣ ਘਰ ਵਿੱਚ ਪੈਂਦੀਆਂ ਨਾ ਵੰਡੀਆਂ। ਮਾਵਾਂ ਹੁੰਦੀਆਂ ਨੇ ਲੋਕੋ ਛਾਵਾਂ ਠੰਡੀਆਂ, ਸਹਿਣ ਘਰ ਵਿੱਚ ਪੈਂਦੀਆਂ ਨਾ ਵੰਡੀਆਂ। ਪੁੱਤਾਂ ਨਾਲ ਹੀ ਮਾਵਾਂ ਨੇ ਹੁੰਦੀਆਂ, ਪੁੱਤਾਂ ਨਾਲ ਹੀ ਮਾਵਾਂ ਨੇ ਹੁੰਦੀਆਂ, ਚਾਈਂ ਚਾਈਂ ਵਕਤ ਗੁਜ਼ਾਰਨਾ। ਮਾਵਾਂ ਕਦੇ ਨਾ ਪੁੱਤਾਂ ਦੇ ਦੁੱਖ ਸਹਿੰਦੀਆਂ, ਪੁੱਤ ਭਾਵੇਂ ਲੈਂਦੇ ਸਾਰ ਨਾ। ਮਾਵਾਂ ਕਦੇ ਨਾ ਪੁੱਤਾਂ ਦੇ ਦੁੱਖ ਸਹਿੰਦੀਆਂ, ਪੁੱਤ ਭਾਵੇਂ ਲੈਂਦੇ ਸਾਰ ਨਾ। ਨਿੱਕੇ ਹੁੰਦਿਆਂ ਨੂੰ ਕਿੰਨਾ ਨੇ ਖਿਡਾਉਂਦੀਆਂ, ਗਿੱਲੀ ਥਾਂ ਉੱਤੇ ਕਦੇ ਵੀ ਨਾ ਪਾਉਂਦੀਆਂ। ਨਿੱਕੇ ਹੁੰਦਿਆਂ ਨੂੰ ਕਿੰਨਾ ਨੇ ਖਿਡਾਉਂਦੀਆਂ, ਗਿੱਲੀ ਥਾਂ ਉੱਤੇ ਕਦੇ ਵੀ ਨਾ ਪਾਉਂਦੀਆਂ। ਪੁੱਤ ਭੁੱਲ ਜਾਂਦੇ ਮਾਵਾਂ ਦੀਆਂ ਰਹਿਮਤਾਂ, ਪੁੱਤ ਭੁੱਲ ਜਾਂਦੇ ਮਾਵਾਂ ਦੀਆਂ ਰਹਿਮਤਾਂ, ਕਦੇ ਕਰਦੇ ਵਿਚਾਰ ਨਾ। ਮਾਵਾਂ ਕਦੇ ਨਾ ਪੁੱਤਾਂ ਦੇ ਦੁੱਖ ਸਹਿੰਦੀਆਂ, ਪੁੱਤ ਭਾਵੇਂ ਲੈਂਦੇ ਸਾਰ ਨਾ। ਮਾਵਾਂ ਕਦੇ ਨਾ ਪੁੱਤਾਂ ਦੇ ਦੁੱਖ ਸਹਿੰਦੀਆਂ, ਪੁੱਤ ਭਾਵੇਂ ਲੈਂਦੇ ਸਾਰ ਨਾ। ਮਾਵਾਂ ਸੁੱਖਾਂ ਇਹੋ ਸੁੱਖ ਦੀਆਂ ਰਹਿੰਦੀਆਂ, ਬਸ ਹਰ ਵੇਲੇ ਇਹੋ ਰਹਿਣ ਕਹਿੰਦੀਆਂ। ਮਾਵਾਂ ਸੁੱਖਾਂ ਇਹੋ ਸੁੱਖ ਦੀਆਂ ਰਹਿੰਦੀਆਂ, ਬਸ ਹਰ ਵੇਲੇ ਇਹੋ ਰਹਿਣ ਕਹਿੰਦੀਆਂ। ਰੱਬਾ ਪੁੱਤਰਾਂ ਨੂੰ ਦੇਵੀਂ ਤੰਦਰੁਸਤੀ, ਰੱਬਾ ਪੁੱਤਰਾਂ ਨੂੰ ਦੇਵੀਂ ਤੰਦਰੁਸਤੀ, ਕਦੇ ਚੜ੍ਹੇ ਵੀ ਬੁਖਾਰ ਨਾ। ਮਾਵਾਂ ਕਦੇ ਨਾ ਪੁੱਤਾਂ ਦੇ ਦੁੱਖ ਸਹਿੰਦੀਆਂ, ਪੁੱਤ ਭਾਵੇਂ ਲੈਂਦੇ ਸਾਰ ਨਾ। ਮਾਵਾਂ ਕਦੇ ਨਾ ਪੁੱਤਾਂ ਦੇ ਦੁੱਖ ਸਹਿੰਦੀਆਂ, ਪੁੱਤ ਭਾਵੇਂ ਲੈਂਦੇ ਸਾਰ ਨਾ। ਸੱਚ ਚਰਨਾ ਢੰਡੋਲੀ ਵਾਲਾ ਦੱਸਦਾ, ਘਰ ਮਾਪਿਆਂ ਦੇ ਨਾਲ ਹੁੰਦਾ ਹੱਸਦਾ। ਸੱਚ ਚਰਨਾ ਢੰਡੋਲੀ ਵਾਲਾ ਦੱਸਦਾ, ਘਰ ਮਾਪਿਆਂ ਦੇ ਨਾਲ ਹੁੰਦਾ ਹੱਸਦਾ। ਜਿਹੜੇ ਮੰਨਦੇ ਨੇ ਮਾਪਿਆਂ ਦੀ ਆਗਿਆ, ਜਿਹੜੇ ਮੰਨਦੇ ਨੇ ਮਾਪਿਆਂ ਦੀ ਆਗਿਆ, ਉਹ ਜ਼ਿੰਦਗੀ 'ਚ ਖਾਂਦੇ ਹਾਰ ਨਾ।
ਮਾਵਾਂ ਕਦੇ ਨਾ ਪੁੱਤਾਂ ਦੇ ਦੁੱਖ ਸਹਿੰਦੀਆਂ, ਪੁੱਤ ਭਾਵੇਂ ਲੈਂਦੇ ਸਾਰ ਨਾ। ਮਾਵਾਂ ਕਦੇ ਨਾ ਪੁੱਤਾਂ ਦੇ ਦੁੱਖ ਸਹਿੰਦੀਆਂ, ਹਾਏ ਪੁੱਤ ਭਾਵੇਂ ਲੈਂਦੇ ਸਾਰ ਨਾ। ਮਾਵਾਂ ਕਦੇ ਨਾ ਪੁੱਤਾਂ ਦੇ ਦੁੱਖ ਸਹਿੰਦੀਆਂ, ਪੁੱਤ ਭਾਵੇਂ ਲੈਂਦੇ ਸਾਰ ਨਾ, ਪੁੱਤ ਭਾਵੇਂ ਲੈਂਦੇ ਸਾਰ ਨਾ।